ਪੰਜਾਬ ਸਰਕਾਰ ਨੇ ਜਿਹੜਾ ਉਪਰਾਲਾ ਕੀਤਾ ਹੋਇਆ ਹੈ ਕਿ ਨਸ਼ਿਆਂ ਨੂੰ ਠੱਲ੍ਹ ਪਾਉਣੀ ਹੈ, ਉਸ ਦੇ ਸੰਬੰਧ ਵਿੱਚ ਭਗਵੰਤ ਮਾਨ ਬਾਰ-ਬਾਰ ਸਟੇਜਾਂ ਤੇ ਕਹਿ ਰਿਹਾ ਸੀ ਕਿ ਕੁਝ ਦਿਨ ਰੁਕੋ, ਵੱਡੇ ਘਰਾਣਿਆਂ ਨੂੰ ਵੀ ਤੁਹਾਨੂੰ ਪਕੜ ਕੇ ਵਿਖਾਵਾਂਗੇ। ਅੱਜ ਉਹ ਸੱਚ ਸਾਬਤ ਹੋ ਗਿਆ ਕਿ ਜੋ ਬਿਕਰਮ ਮਜੀਠੀਆ ਹੈ, ਉਹਨੂੰ ਨਸ਼ਾ ਤਸਕਰੀ ਦੇ ਮਾਮਲੇ ਦੇ ਵਿੱਚ ਵਿਜੀਲੈਂਸ ਦੀ ਟੀਮ ਨੇ ਫੜ ਲਿਆ। ਤੇ ਲੋਕ ਨਾਲ ਇਹ ਵੀ ਕਹਿ ਰਹੇ ਹੈ ਕਿ ਉਹਨੇ ਮਾਨਹਾਨੀ ਦਾ ਕੇਸ ਕੀਤਾ ਸੀ ਆਪਣੇ ਅਰਵਿੰਦ ਕੇਜਰੀਵਾਲ ਤੇ, ਉਹ 'ਚ ਜੀ ਉਹ ਮਾਫੀ ਮੰਗ ਗਿਆ ਸੀ, ਕਿਉਂਕਿ ਜਿਹੜਾ ਕੇਜਰੀਵਾਲ ਉਹ ਬੜਾ ਸਿਆਣਾ ਤੇ ਸਮਝਦਾਰ ਬੰਦਾ ਹੈ। ਉਹਨੇ ਉਦੋਂ ਦਿੱਲੀ ਦਾ ਮੁੱਖ ਮੰਤਰੀ ਸੀ, ਉਹਨੇ ਕਿਹਾ ਵੀ ਚਲੋ ਕਿੱਥੇ ਆਪਾਂ ਕੋਰਟ ਕਚਹਿਰੀਆਂ ਦੇ ਕੇਸਾਂ 'ਚ ਪਵਾਂਗੇ, ਮਾਫੀ ਮੰਗ ਗਿਆ ਉਹ। ਪਰ ਸਫਾ ਮਿਸਲ ਤੇ ਜਿਹੜੀ ਕੋਈ ਆਈ ਹੈ ਚੀਜ਼, ਜੋ ਉਹਦੀ ਇਨਵੈਸਟੀਗੇਸ਼ਨ ਹੋਈ ਹੈ, ਉਹਦੇ ਆਧਾਰ ਤੇ ਜਿਹੜਾ ਹੈਗਾ ਇਹਨੂੰ ਅਰੈਸਟ ਕੀਤਾ ਤੇ ਕੇਜਰੀਵਾਲ ਦੀ ਫੋਟੋ ਲਾ ਕੇ ਇੱਕ ਪੋਸਟ ਪਾਈ ਹੋਈ ਹੈ ਕਿ ਉਸ ਸਮੇਂ ਦੀਆਂ ਸਰਕਾਰਾਂ ਦੇ ਵਿੱਚ ਮੰਤਰੀਆਂ ਦੀਆਂ ਗੱਡੀਆਂ 'ਚ ਤਸਕਰੀਆਂ ਹੁੰਦੀਆਂ ਸੀ ਤੇ ਅੰਤਰਰਾਸ਼ਟਰੀ ਜਿਹੜੇ ਸਮਗਲਰ ਸੀ ਉਹਨਾਂ ਨੂੰ ਮੰਤਰੀ ਆਪਦੇ ਘਰੇ ਠਹਿਰਾਉਂਦੇ ਸੀ। ਤੇ ਤੀਜੀ ਲਾਈਨ ਹੈ ਵੀ ਕਿਤੋਂ ਦਾ ਵੀ ਹੋਵੇ, ਕੋਈ ਵੀ ਹੋਵੇ, ਜਿਹੜਾ ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਵੱਲ ਧਕੇਲਦਾ, ਉਹਨੂੰ ਬਖਸ਼ਿਆ ਨਹੀਂ ਜਾਵੇਗਾ। ਅੱਜ ਜਿਹੜਾ ਬਿਕਰਮ ਮਜੀਠੀਆ ਹੈ, ਉਹਨੂੰ ਜਿਹੜਾ ਹੈਗਾ ਪੁਲਿਸ ਨੇ ਤੇ ਵਿਜੀਲੈਂਸ ਨੇ ਜਿਹੜਾ ਹੈਗਾ ਅਰੈਸਟ ਕਰ ਲਿਆ। ਹੁਣ ਜਿਹੜੀ ਵਿਜੀਲੈਂਸ ਹੈ, ਇਹ ਪੱਕੇ ਪੈਰੀਂ ਪਰਚਾ ਦਰਜ ਕਰਦੀ ਹੈ, ਪਰਚਾ ਦਰਜ ਕਰਕੇ ਫਿਰ ਅਰੈਸਟ ਕਰਦੀ ਹੈ। ਜਿਹੜੇ ਤੱਥ ਨੇ ਇਹਨਾਂ ਨੇ ਸ਼ਾਮਲ ਕੀਤੇ ਨੇ ਔਰ ਸਮਾਂ ਵੀ ਬੜਾ ਲੱਗਿਆ ਇਸ ਚੀਜ਼ ਤੇ। ਯੂਪੀ, ਬਿਹਾਰ, ਹੋਰ ਸਟੇਟਾਂ ਤੋਂ ਸਾਰੀ ਜਿਹੜੀ ਇਹਨਾਂ ਨੇ ਸਮੱਗਰੀ ਇਕੱਠੀ ਕਰੀ ਹੈ ਤੇ ਉਹਦੇ ਵਿੱਚ ਜਿਹੜਾ ਹੈਗਾ ਅਰੈਸਟ ਕੀਤਾ। ਤੇ ਹੋ ਸਕਦਾ ਇਹਦੀ ਹੁਣ ਫੇਰ 3-4 ਮਹੀਨੇ ਬੇਲ ਨਾ ਹੋਵੇ, ਜਿਵੇਂ ਪਹਿਲਾਂ ਵੀ 3-4 ਮਹੀਨੇ ਲਾ ਕੇ ਆਇਆ।
ਉੱਤੋਂ ਹੁਣ ਜਦੋਂ ਉਹਨੂੰ ਫੜਿਆ ਹੈਗਾ ਜੀ, ਮੇਰੇ ਘਰਦਿਆਂ ਨੂੰ ਧੱਕੇ ਮਾਰ ਰਹੇ ਆ ਜੀ, ਪੁਲਿਸ ਨੇ ਜੀ ਐਂ ਕੀਤਾ ਜੀ, ਪੁਲਿਸ ਨੇ ਉਹ ਕੀਤਾ। ਇਹ ਬੇਤੁਕੀਆਂ ਗੱਲਾਂ ਹੈ। ਪੁਲਿਸ ਜਦੋਂ ਹੁਣ ਕਿਸੇ ਨੂੰ ਬੰਦੇ ਨੂੰ ਫੜਦੀ ਹੈ ਵੀ ਭੱਜ ਨਾ ਜਾਵੇ, ਤਾਂ ਫਿਰ ਕੰਧਾਂ ਕੋਠੇ ਟੱਪ ਕੇ ਮੁਲਜ਼ਮ ਦੇ ਘਰੇ ਜਾਂਦੀ ਹੈ। ਜਦੋਂ ਬੰਦੇ ਤੇ ਪਰਚਾ ਦਰਜ ਹੋਵੇ, ਚਾਹੇ ਕੋਈ ਹੈ, ਰਾਜਾ ਹੈ, ਰਾਣਾ ਹੈ, ਉਹ ਮੁਲਜ਼ਮ ਬਣ ਜਾਂਦਾ ਜਦੋਂ FIR launch ਹੋ ਜੇ। ਦੂਜੀ ਗੱਲ, ਉਤਰਦਾ ਸੀ, ਮੁੱਛਾਂ ਨੂੰ ਤਾੜ ਦਿੱਤੀ ਸੀ, ਭਗਵੰਤ ਮਾਨ ਸਿਆਂ ਮੈਂ ਤੈਨੂੰ ਵੇਖੂੰਗਾ, ਇਹ ਕਰੂੰਗਾ, ਪੁੱਠੇ ਕੰਮ ਕਰੂ ਹੀ ਨਾ, ਕਿਉਂ ਵੇਖਾਂਗੇ ਆਪਾਂ। ਇਹ ਵੀ ਬੇਤੁਕੀਆਂ ਗੱਲਾਂ। ਤੀਜਾ, ਉਹਦੇ ਵਿੱਚ ਦਿਖਾ ਰਹੇ ਨੇ ਕਿ ਉਹਦੇ ਬੱਚਿਆਂ ਨੂੰ ਮਿਲਿਆ, ਬੱਬਰ ਸ਼ੇਰ ਬਣ ਕੇ ਰਹੋ, ਤੁਸੀਂ ਸ਼ੇਰ ਦੇ ਬੱਚੇ ਹੋ। ਪਰ ਬਿਨਾਂ ਮਤਲਬ ਤੋਂ ਚਾਹੇ ਕਿਸੇ ਦੀ ਲਾਗ ਡਾਟ ਹੈ, ਦੁਸ਼ਮਣੀ ਹੈ, ਸਿਆਸੀ ਲੀਡਰਾਂ ਦੀ ਆਪਸ ਵਿੱਚ ਕਾਹਦੀ ਦੁਸ਼ਮਣੀ ਹੁੰਦੀ ਹੈ? ਰਾਜਨੀਤੀ ਦੇ ਵਿੱਚ ਅੱਗੇ ਆਉਣਾ ਹੁੰਦਾ, ਮੰਤਰੀ ਬਣਨਾ ਹੁੰਦਾ, ਆਪਦੀ ਨਾਮ ਚਮਕਾਉਣਾ ਹੁੰਦਾ, ਆਪਦੀ ਜਿਹੜੀ ਹੈਗੀ ਹੈ ਆਪਦੀ ਗੁੱਡੀ ਚੜਾਉਣ ਦੀ ਖਾਤਰ ਬੰਦਾ ਸੌ ਕੁਛ ਕਰਦਾ। ਤੇ ਹੋ ਸਕਦਾ ਕੱਲ੍ਹ ਨੂੰ ਬਿਕਰਮ ਮਜੀਠੀਆ ਆਪ ਵਿੱਚ ਰਲ ਜੇ ਜਾਂ ਭਗਵੰਤ ਮਾਨ ਹੈ ਜਿਹੜਾ ਸ਼੍ਰੋਮਣੀ ਅਕਾਲੀ ਦਲ ਚ ਰਲ ਜੇ। ਰਾਜਨੀਤੀ ਦੇ ਵਿੱਚ ਕੋਈ ਬਹੁਤੀ ਵੱਡੀ ਦੁਸ਼ਮਣੀ ਹੁੰਦੀ, ਇਹਨਾਂ ਦੀ ਕੋਈ ਦੁਸ਼ਮਣੀ ਨਹੀਂ ਹੈ। ਬਟ ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਸੀ, ਕਿੱਥੋਂ ਕਿੱਥੋਂ ਨਸ਼ੇ ਦੀ ਸਪਲਾਈ ਹੋਈ। ਹੁਣ 2012 ਦੇ ਵਿੱਚ ਭੋਲਾ ਫੜਿਆ ਹੋਇਆ ਸੀ, ਜਿਹੜਾ DSP ਸੀ ਪੰਜਾਬ ਪੁਲਿਸ ਦੇ ਵਿੱਚ, ਉਹਦੀ 13 ਸਾਲਾਂ ਬਾਅਦ ਰਿਹਾਈ ਹੋਈ ਆ। 13 ਸਾਲ ਉਸ ਬੰਦੇ ਨੂੰ ਨਾ ਕੋਈ ਛੁੱਟੀ, ਨਾ ਉਹਦੀ ਜ਼ਮਾਨਤ ਹੋਈ, ਨਾ ਉਹ ਪਰੋਲ ਤੇ ਆਇਆ। 13 ਸਾਲ ਲਗਾਤਾਰ ਅੰਦਰ ਬੈਠਾ ਰਿਹਾ। ਕਿਹਦੀ ਸਰਕਾਰ ਦੇ ਵਿੱਚ ਸੀ? ਬਾਦਲ ਸਰਕਾਰ ਦੇ ਵਿੱਚ। 7 ਦੇ ਵਿੱਚ ਗਵਰਨਮੈਂਟ ਬਣੀ ਔਰ 12 ਦੇ ਵਿੱਚ ਦੁਬਾਰੇ ਬਣੀ, ਤੇ ਉਹ ਸਿੱਧਾ ਨਾਂ ਉਦੋਂ ਮਜੀਠੀਏ ਦਾ ਲੈ ਰਿਹਾ ਸੀ। ਉਦੋਂ ਬਾਅਦ ਕੈਪਟਨ ਆ ਗਿਆ, ਉਹਦਾ ਚਾਚਾ ਜੀ, ਉਹਨੇ ਦੱਬਤੀਆਂ ਫਾਈਲਾਂ। ਤੇ ਹੁਣ ਜਿਹੜੀ ਹੈਗੀ ਹੈ, ਜਿਹੜੇ ਵਿਜੀਲੈਂਸ ਦੇ ਅਫਸਰ ਹੈ, ਜਦੋਂ ਪਰਚਾ ਦਰਜ ਕਰਦੇ ਆ, ਕੱਲ੍ਹ ਨੂੰ ਉਹਨਾਂ ਨੇ ਵੀ ਸੇਵਾ ਮੁਕਤ ਹੋਣਾ ਹੈ 58 ਸਾਲ ਤੋਂ ਬਾਅਦ ਜਾਂ IPS 60 ਸਾਲ ਤੋਂ ਬਾਅਦ, ਉਹਨਾਂ ਤੇ ਵੀ ਮਾਣਹਾਨੀ ਦਾ ਕੇਸ ਪਊਗਾ। ਪੱਕੇ ਪੈਰੀਂ ਵਿਜੀਲੈਂਸ ਕਰ ਦਿੰਦੇ। ਠੀਕ ਹੈ, ਅੱਗੇ ਟਰਾਇਲ ਚੱਲਦਾ ਹੈ, ਚਾਹੇ ਉਹ ਰੈੱਡ ਹੈਂਡਿੰਗ ਹੈ, ਚਾਹੇ ਉਹ ਆਮਦਨ ਤੋਂ ਵੱਧ ਸੋਰਸ ਹੈ, ਚਾਹੇ ਜੋ ਵੀ ਹੈ, ਬੰਦਾ ਬਰੀ ਹੋ ਜਾਂਦਾ ਹੁੰਦਾ। ਉਹ ਅੱਗੇ ਜਿਹੜਾ ਹੈਗਾ ਟਰਾਇਲ ਦੇ ਵਿੱਚ ਗਵਾਹਾਂ ਨੂੰ ਡਰਾਉਣਾ, ਮੁਕਰਾਉਣਾ ਜਾਂ ਗਵਾਹ ਦੀਆਂ ਲੱਤਾਂ ਭਾਰ ਝੱਲਦੀਆਂ ਨਹੀਂ ਝੱਲਦੀਆਂ, ਅਗਲੀ ਗੱਲ ਹੈ। ਲੇਕਿਨ ਜਦੋਂ ਵਿਜੀਲੈਂਸ ਪਰਚਾ ਦਰਜ ਕਰਦੀ ਹੈ, ਤਾਂ ਪੂਰੇ ਤੱਥਾਂ ਤੇ ਪੂਰੀ ਹੋਸ਼ ਹਵਾਸ ਨਾਲ ਕਰਦੀ ਹੈ। ਐਵੇਂ ਨਹੀਂ ਬਿਨਾਂ ਮਤਲਬ ਤੋਂ ਕਿਸੇ ਅਫਸਰਾਂ ਨੂੰ ਬਦਨਾਮ ਕਰੀ ਜਾਣਾ ਚਾਹੀਦਾ, ਖਾਸ ਕਰਕੇ ਜਿਹੜੀ ਵਿਜੀਲੈਂਸ ਹੈ। ਇਹੀ ਅਫਸਰ ਬਾਦਲ ਕਿਆਂ ਵੇਲੇ ਸੀ, ਇਹੀ ਅਫਸਰ ਕੈਪਟਨ ਵੇਲੇ ਸੀ ਕੰਮ ਕਰਦੇ ਸੀ, ਤੇ ਇਹੀ ਅਫਸਰ ਹੁਣ ਆਪ ਵਾਲਿਆਂ ਦੇ ਵਿੱਚ ਹੈ। ਜਿੱਥੇ ਕੋਈ ਗਬਨ ਹੋਇਆ, ਕੋਈ ਤਸਕਰੀ ਹੋਈ ਹੈ, ਕਿਸੇ ਨੂੰ ਪਨਾਹ ਦਿੱਤੀ ਹੈ, ਉਹ ਤਸਕਰ ਠਹਿਰੇ ਹੈ, ਜਾਂ ਉਹ ਕਿਸ ਕਿਸ ਜਗ੍ਹਾ ਦੇ ਉੱਤੇ ਜਿਹੜਾ ਹੈਗਾ ਨਸ਼ੀਲਾ ਪਦਾਰਥ ਰੱਖਿਆ ਗਿਆ ਹੈ, ਉਹਨਾਂ ਨੇ ਸਾਰੇ ਜਿਹੜੇ ਹੈਗੇ ਆਪਦੇ ਸੋਰਸ ਹੈ ਉਹ ਪਤਾ ਕਰਕੇ ਤੇ ਆਪਦੇ ਰਿਕਾਰਡ ਵਿੱਚ ਲੈ ਲਏ ਵਿਜੀਲੈਂਸ ਨੇ। ਹੁਣ ਸ਼ੇਰ ਹੈ, ਬੱਬਰ ਸ਼ੇਰ ਹੈ, ਇਹ ਬੇਤੁਕੀਆਂ ਗੱਲਾਂ ਹੈ। ਜਦੋਂ ਆਵਾਮ ਕਹਿ ਰਹੀ ਹੋਵੇ, ਅਫਸਰਸ਼ਾਹੀ ਕਹਿ ਰਹੀ ਹੋਵੇ, ਵਿਰੋਧੀ ਧਿਰ ਕਹਿ ਰਹੀ ਹੋਵੇ ਕਿ ਨਸ਼ੇ ਦੇ ਨਾਲ ਇਹਨਾਂ ਦੇ ਸੰਬੰਧ ਸੀ, ਤਾਂ ਭਾਈ ਕੁਝ ਨਾ ਕੁਝ 2% 4% ਤਾਂ ਹੁੰਦਾ ਹੈ। ਨਿਰੀਆਂ ਲੂਣ ਦੀਆਂ ਨਹੀਂ ਪੱਕਦੀਆਂ, ਕੁਝ ਨਾ ਕੁਝ ਉਹਦੇ ਵਿੱਚ ਹੁੰਦਾ ਹੈ। ਤਾਂ ਹੁਣ ਜੇ ਕੇਜਰੀਵਾਲ ਉਦੋਂ ਮਾਫੀ ਮੰਗ ਗਿਆ ਸੀ, ਕੋਈ ਗੱਲ ਨਹੀਂ, ਉਹ ਬੰਦਾ ਟੈਕਨੀਕਲ ਸੀਗਾ, ਉਹ ਆਪਦੇ ਸਮੇਂ ਨੂੰ ਮੁੱਖ ਰੱਖਦਾ ਹੋਇਆ ਆਪਦੀ ਮਾਫੀ ਮੰਗ ਗਿਆ ਸੀ, ਪਰ ਆਹ ਮਾਂਜ ਕੇ ਰੱਖਤਾ। ਹੁਣ 2-4 ਮਹੀਨੇ ਜ਼ਮਾਨਤ ਨਹੀਂ ਹੋਣੀ, ਫਿਰ ਟਰਾਇਲ ਚੱਲੂਗਾ, ਤੁਰੇ ਫਿਰੋ। ਇਸ ਕਰਕੇ ਜਿਹੜਾ ਹੈਗਾ ਹੁਣ ਉਹ ਚਲਾਨ ਦੇ ਵਿੱਚ ਯਾਰ ਸਾਰਾ ਕੱਲੀ ਕੱਲੀ ਚੀਜ਼ ਆ ਜੂਗੀ। ਉਧਰ ਹਰਸਿਮਰਤ ਕੌਰ ਵੀ ਲਾਈਵ ਹੋਇਆ ਵੀ ਮੇਰੇ ਪਿਤਾ ਜਿਹੜੇ 85 ਸਾਲ ਦੇ ਬਜ਼ੁਰਗਾਂ ਨੂੰ ਪਰੇਸ਼ਾਨ ਕਰਿਆ ਜਾ ਰਿਹਾ। ਸੋ ਇਸ ਕਰਕੇ ਹੈਗਾ ਵੀ ਉਹ ਕੰਮ ਕਦੇ ਨਾ ਕਰੋ ਜਿਹਦੀਆਂ ਬਾਅਦ ਵਿੱਚ ਆਪਾਂ ਨੂੰ ਭੁਗਤਣੀਆਂ ਪੈ ਜਾਣ। ਖਾਣੀ ਦੋ ਡੰਗ ਦੀ ਰੋਟੀ ਹੈ, ਚਾਹੇ ਇੱਥੇ ਮਹਿਲ ਹੈ, ਚਾਹੇ ਕੁਛ ਵੀ ਹੈ, ਨਾ ਕੋਈ ਨਾਲ ਲੈ ਕੇ ਆਇਆ ਤੇ ਨਾ ਨਾਲ ਲੈ ਕੇ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।